ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਮਸਲੀਨ ਦੇ ਕੱਢੇ ਹੋਏ ਸੂਟ ਲੈ ਕੇ ਆਏ ਹਾਂ। ਇਹਦਾ ਫਰੰਟ ਹੈ ਜੀ, ਘੇਰਾ ਰਹਿ ਜੂਗਾ ਆਪਣਾ। ਇਸ ਸਾਈਡ ਤੇ ਫਲਾਵਰ ਬਣਿਆ ਹੋਇਆ, ਬਾਕੀ ਪੈਨਲ ਬਣੇ ਹੋਏ ਨੇ। ਇੱਕ ਸਾਈਡ ਤੇ ਪੈਨਲ ਬਣੇ ਹੋਏ ਨੇ, ਇਹ ਫਲਾਵਰ ਬਣਿਆ ਹੋਇਆ। ਇਸ ਤਰ੍ਹਾਂ ਸਿਰਫ ਇਹਦਾ ਫਰੰਟ ਫਰੰਟ ਕੱਢਿਆ ਹੋਇਆ ਹੈਗਾ। ਇਹਦਾ ਦੁਪੱਟਾ ਬਹੁਤ ਹੀ ਪਿਆਰਾ ਤੇ ਸੋਹਣਾ ਕੱਢਿਆ ਹੋਇਆ ਜੀ। ਦੇਖੋ, ਦੁਪੱਟਾ ਪੂਰਾ ਕੱਢਿਆ ਹੈ, ਵਿੱਚ ਦੋ ਪੈਨਲ ਬਣੇ ਹੋਏ ਕੱਢਿਆ ਹੋਇਆ ਤੇ ਸਾਈਡ ਤੇ ਕੱਟ ਵਰਕ ਦਾ ਕੰਮ ਕੀਤਾ ਹੋਇਆ। ਬਹੁਤ ਹੀ ਪਿਆਰਾ ਕੱਪੜਾ ਗਾ, ਕੱਪੜਾ ਸੌਫਟ ਸੌਫਟ ਮਸਲੀਨ ਦਾ ਕੱਪੜਾ ਗਾ। ਕੱਪੜੇ ਦੀ ਫੁੱਲ ਗਾਰੰਟੀ ਹੋਵੇਗੀ, ਕੱਪੜੇ 'ਚ ਕੋਈ ਆਪਾਂ ਨੂੰ ਦਿੱਕਤ ਨਹੀਂ ਆਉਂਦੀ, ਕੱਪੜਾ ਬਹੁਤ ਹੀ। ਇੱਕ ਇਹ 'ਚ ਇਹ ਕਲਰ ਹੈਗਾ ਜੀ, ਬੇਬੀ ਪਿੰਕ ਕਲਰ ਹੈ ਇਹ। ਕੱਪੜਾ ਸੇਮ ਹੈ ਤੇ ਵਰਕ ਵੀ ਸੇਮ ਹੈ। ਨੀਚੇ ਪੱਟੀ ਲੱਗੀ ਹੋਈ ਹੈ, ਪਾਈਪਿੰਗ ਲਾ ਕੇ ਕੱਟ ਵਰਕ ਦਾ ਕੰਮ ਕੀਤਾ ਹੋਇਆ। ਪੈਨਲ ਜਾਂਦੇ ਨੇ ਨਾਲ ਚਾਰ ਤੇ ਸਾਈਡ ਤੇ ਆਪਣਾ ਫਲਾਵਰ ਆ ਜੀ। ਦੁਪੱਟਾ ਦੁਪੱਟਾ ਪੂਰਾ ਖੁੱਲ੍ਹਾ ਡੁੱਲਾ ਹੋਊਗਾ ਜੀ, ਚੌੜਾਈ ਵੀ ਪੂਰੀ ਹੈ ਤੇ ਢਾਈ ਮੀਟਰ ਦੀ ਇਹਦੀ ਕੱਟ ਹੋਊ। ਬਹੁਤ ਹੀ ਪਿਆਰਾ ਦੁਪੱਟਾ ਤੇ ਇਹਦਾ ਸੂਟ ਦਾ ਕਲਰ ਆਪਣੇ ਬੇਬੀ ਪਿੰਕ ਹੈ। ਕੈਮਰੇ 'ਚ ਥੋੜ੍ਹਾ ਜਿਹਾ ਹੋਰ ਦਿਸ ਰਿਹਾ, ਬੇਬੀ ਪਿੰਕ ਕਲਰ ਹੈ ਇਹਦਾ ਤੇ ਬਹੁਤ ਹੀ ਪਿਆਰਾ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਾਨੂੰ WhatsApp 'ਤੇ ਨੀਚੇ ਤੁਹਾਨੂੰ ਨੰਬਰ ਦਿੱਤਾ ਹੋਇਆ, WhatsApp 'ਤੇ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ। ਤੇ ਹੋਰ ਆਪਾਂ ਇਹ 'ਚ ਤੁਹਾਨੂੰ ਹੋਰ ਕਲਰ ਦਿਖਾਉਣੇ ਆ। ਇਹ ਹੈ ਜੀ ਆਪਣਾ ਜਾਮਨੀ ਜਿਹਾ ਕਲਰ ਹੈਗਾ, ਪਰਪਲ ਕਲਰ ਹੈ, ਲਾਈਟ ਪਰਪਲ ਕਲਰ ਹੈ। ਇਹਦੇ ਵੀ ਪਾਈਪਿੰਗ ਕੱਢੀ ਹੋਈ ਆ, ਇਸ ਤਰ੍ਹਾਂ ਕੱਟ ਵਰਕ ਦਾ ਕੰਮ ਆ, ਮਤਲਬ ਵਰਕ ਸੇ ਸੇਮ ਆ ਸੂਟਾਂ ਦਾ, ਸਿਰਫ ਕਲਰ ਕਲਰ ਦਾ ਫਰਕ ਹੈ। ਦੁਪੱਟਾ ਇਹਦਾ ਵੀ ਸੇਮ ਹੀ ਹੈ। ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ ਗਿਆਰਾਂ ਸੌ ਰੁਪਏ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਇਹਦੀ ਡਿਲੀਵਰੀ ਰਹੂ ਫ੍ਰੀ ਰਹੂਗੀ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।